ਸੱਤੀ ਸੌ ਚੱਲ ਰਿਹਾ ਬਾਈ, ਜ਼ੋਰ ਬਹੁਤ ਮਾਰਦਾ ਬਾਈ ਇਹ ਟਰੈਕਟਰ। ਖੈਰ ਵਧੀਆ ਟਰੈਕਟਰ ਸੀ ਬਾਈ ਜ਼ਿਮੀਂਦਾਰ ਵਾਸਤੇ। ਆਪਾਂ ਇਹਦਾ ਦੇਖਾਂਗੇ ਵੀ ਕਿੰਨਾ ਕੁ ਖਰਚਾ ਕੀਤਾ ਇਹਨੇ।
ਮੋਟਾ ਉਹਦੇ ਲਈ ਮੈਂ ਉਹਦੇ ਲਾਤਾ ਤੇ ਆਪਣੇ ਤੇ ਜਿਹਨੇ ਆਪਾਂ ਨੂੰ ਭੈਣ-
ਲਾਉਣੇ ਆ, ਲਾਉਣੇ ਆ। ਤੇਰੇ ਲਾਵਾਂ।
ਬਾਈ ਜੀ ਸਤਿ ਸ੍ਰੀ ਅਕਾਲ। ਬਲੌਗ ਰਹੂਗਾ ਨਾ ਤੇ ਫੋੜ ਨਾਲ ਬਾਈ ਜੀ ਆਪਾਂ ਅੱਜ ਆਪਣੇ ਯਾਰ ਬੇਲੀ ਦੇ ਕਰਾਹ ਲਾ ਰਹੇ ਹਾਂ, ਤਰਕੰਡੀ ਲਾਤੀ ਤੇ ਦੇਖਦੇ ਹਾਂ ਬਾਈ ਵੀ ਕਿਵੇਂ ਇਹਦਾ ਕਿੰਨਾ ਕੁ ਜ਼ੋਰ ਜ਼ੋਰ ਲਾਉਂਦਾ ਤੇ ਜਾਂ ਫਿਰ ਕਿਵੇਂ ਕਿਵੇਂ ਚੱਲਦਾ। ਆਪਾਂ ਅੱਜ ਇਹਦਾ ਟੈਸਟ ਕਰਕੇ ਦੇਖਦੇ ਹਾਂ। ਉਹਦੇ ਆਪਾਂ ਪੈਂਤੀ ਗ੍ਰਾਮ ਨਾਲ ਲਾ ਕੇ ਦੇਖਿਆ ਸੀ। ਇਹ ਬਾਈ ਕਰਾਹਾ ਨਾ ਆਪਣੇ ਇੱਧਰ ਕਿਰਾਏ ਤੇ ਮਿਲ ਜਾਂਦਾ, ਜੇ ਕਿਸੇ ਭਰਾ ਨੇ ਲੈਣਾ ਹੋਇਆ ਆਪਾਂ ਉਹਦਾ ਨੰਬਰ ਪਾ ਦਿਆਂਗੇ ਵੀਰੇ ਦਾ, ਤੇ ਚਲਾ ਕੇ ਬਾਈ ਆਪਾਂ ਇਹਨੂੰ ਦੇਖਦੇ ਹਾਂ। ਜੇ ਕਹੀਏ ਬਾਈ ਨੌ ਲੱਖ ਵਾਲੇ ਦਾ ਕੋਈ ਭਰਾ ਕਮੈਂਟ ਕਰੂ ਨਾ, ਉਹਦਾ ਤਾਂ ਕਾਹਨੂੰ ਬਾਈ ਮੁਕਾਬਲਾ ਕਰਦਾ, ਕਿਉਂਕਿ ਜੇ ਰੋੜੇ ਵਾਲੇ ਵਾਹਨ ਹੋਣ, ਚਲੋ ਇਹ ਤਾਂ ਰੋੜੀ ਹੈ ਘੱਟ ਆ ਵਾਹਨ 'ਚ, ਹੈ ਹੀ ਨਹੀਂ, ਨਾ ਮਾਤਰਾ ਹੀ ਆ, ਤੇ ਉੱਥੇ ਨਹੀਂ ਬਾਈ ਫਿਰ ਇਹ ਛੋਟੇ ਟਰੈਕਟਰ ਜਿਹੜੇ ਕੰਮ ਦਿੰਦੇ। ਰੰਦੇ ਵਾਲੇ 'ਚ ਬਾਈ ਵਾਹਨ 'ਚ ਜਿਹੜੇ 'ਚ ਰੰਦਾ ਲੱਗਦਾ ਜਾਂ ਜਿੱਥੇ ਰੋੜੀ ਨਹੀਂ, ਉੱਥੇ ਛੋਟੇ ਟਰੈਕਟਰ ਕੰਮ ਦੇ ਦਿੰਦੇ ਆ। ਖੈਰ ਚਲੋ ਬਾਈ ਬਾਕੀ ਚਲਾ ਕੇ ਦੇਖਦੇ ਹਾਂ ਆਪਾਂ ਵੀ ਕਿੰਨਾ ਕੁ ਤੇਲ ਤੂਲ ਖਾ। ਕੀ ਕਹਿੰਦੇ ਤੀ ਕਹਿੰਨੀ?
ਕਹਿੰਦਾ ਕਿ ਉਹ ਨਹੀਂ ਖਿੱਚਦਾ ਨਹੀਂ ਕਿ ਛੱਤੀ ਸੌ।
ਅੱਛਾ,
ਮੈਂ ਛੱਤੀ ਸੌ ਤਾਂ ਖਿੱਚਦਾ ਹੈ। ਮੈਂ ਕਿਹਾ, ਹਾਂ,
ਬੰਦਾ ਖਿਚਾਉਣ ਵਾਲਾ ਚਾਹੀਦਾ। ਜੇ ਹੁਣ ਡੰਗ ਲਾਉਣਾ ਕਿਸੇ ਨੇ, ਡੰਗ ਤਾਂ ਲਾ ਦਿੰਦਾ ਨਾ ਕਿ ਨਹੀਂ ਹੈਂ।
ਲਾਉਂਦਾ ਹੈ, ਲਾਉਂਦਾ ਡੰਗ।
ਤੇ ਆ ਸਫਾਈ ਦੇਖ ਲਓ ਬਾਈ ਤੁਸੀਂ,
ਹਾਂ, ਮੈਂ ਉਹੀ ਕਰਾਂ ਭਾਈ।
ਕਰਾਹ ਤਾਂ ਕਰ ਉਹੀ ਆ। ਉਹ ਗੱਲ ਕਰ ਵੱਡੇ ਵਾਲਾ ਤਾਂ ਕਾਹਨੂੰ ਹਨਾ ਨਜ਼ਾਰਾ ਜਿਹਾ।
ਉਹ ਐ ਵੀ ਨੇ ਵਧੀਆ ਲਾਉਂਦਾ ਯਾਰ, ਉਧਰ ਵਧੀਆ ਲਾਇਆ ਤੇ ਤੇਰੇ ਵਾਲੇ ਨਾਲ।
ਹਾਂ ਉਹ ਆਪਾਂ ਪੈਂਤੀ ਗ੍ਰਾਮ ਨਾਲ ਹੀ ਲਾਇਆ ਸੀ।
ਹਾਂ
ਐ ਤਾਂ ਜੇ ਕਿਸੇ ਨੇ ਡੰਗ ਲਾਉਣਾ ਹੋਵੇ ਹਨਾ।
ਹਾਂ, ਡੰਗ ਲਾਉਣਾ ਹੋਵੇ ਜਾਂ ਕਿ ਨਹੀਂ ਮਿਲਦਾ ਮੌਕੇ ਤੇ ਕਿਰਾਏ ਤੇ ਲਿਆ ਭਾਵੇਂ ਜਿਵੇਂ ਮਰਜ਼ੀ ਆਵੇ।
ਹਾਂ ਹਜੇ ਬਾਈ ਪਹਿਲਾ ਰੰਦਾ ਚੱਲ ਰਿਹਾ ਹੈ। ਤੇ ਅੱਜ ਤੁਹਾਨੂੰ ਆਪਾਂ ਉਧਰ ਵੀ ਦਿਖਾਉਣੇ ਆ। ਅੱਛਾ ਪਿੰਡ ਦੇ ਵਿੱਚ ਗੱਲਾਂ ਕਰਦੇ ਸੀ।
ਉਹ ਸਾਡੇ ਵਿਹੜੇ 'ਚ ਕਹਿੰਦੇ ਸੀ ਕਿ ਛੱਤੀ ਸੌ ਖਿੱਚਦਾ ਨਹੀਂ ਯਾਰ।
ਹੂੰ
ਮੈਂ ਛੱਤੀ ਸੌ ਦਾ ਭਾਵੇਂ ਕਦੀ ਗੇੜਾ ਮਾਰੂ,
<laughs> ਠੀਕ ਆ।
ਇਹ ਲੱਗਦਾ ਛੱਤੀ ਸੌ।
ਚ ਮਿੱਟੀ ਹੈ ਜੀ।
ਤਿੰਨ ਉਂਗਲਾਂ ਰਹਿ ਗਿਆ।
ਕਿੰਨਾ ਤੇਲ ਖਾ ਗਿਆ ਸੁੱਚੇ?
ਤੇਰਾਂ ਉਂਗਲਾਂ ਦੀ ਬਈ।
ਹੂੰ
ਚਾਰ ਤੇ ਚਾਰ ਅੱਠ,
ਹੂੰ
ਅੱਠ ਤੇ ਤਿੰਨ ਗਿਆਰਾਂ, ਗਿਆਰਾਂ ਤੇ ਦੋ ਤੇਰਾਂ, ਦਸ ਦਸ ਉਂਗਲਾਂ ਤੇਲ ਦੀਆਂ ਖਾ ਗਿਆ।
ਗਿਆਰਾਂ ਤੇਰਾਂ, ਹਾਂ ਦਸ ਉਂਗਲਾਂ।
ਹਾਂ, ਇਹ ਚੱਲ ਗਿਆ ਆਪਣਾ ਦੇਖ ਲਾ ਸਾਢੇ ਸੱਤ ਚਲਾਇਆ ਸੀ।
ਕੈ ਘੰਟੇ ਚੱਲ ਗਿਆ?
ਕਿਆ ਵੱਜ ਗਏ ਦੇਖ, ਸਾਢੇ ਤਿੰਨ।
ਟਾਈਮ ਦੇਖ ਬਾਈ ਓਏ।
ਵਿੱਚ
ਪੌਣੇ ਚਾਰ,
ਪੌਣੇ ਚਾਰ।
ਵਿੱਚੋਂ ਵਿੱਚੋਂ ਖੜਾਲ ਕੱਢ ਲਈ।
ਪੰਦਰਾਂ ਮਿੰਟ।
ਚਲੋ
ਚਾਹ ਪਾਣੀ ਪੀਤਾ ਹੋਊ, ਹੋਰ ਤਾਂ ਕੀ।
ਹਾਂ, ਚਾਹ ਪਾਣੀ ਪੀਤਾ, ਹੋਰ ਤਾਂ ਕੀ ਕਰਨਾ ਹੈ?
ਪੰਦਰਾਂ ਕੁ ਮਿੰਟ ਹੀ ਖੜਾ ਦਿੱਤਾ, ਅੱਧਾ ਘੰਟਾ ਲਾ ਲਾ।
ਅੱਧਾ ਘੰਟਾ ਕੱਢ ਦੇ ਵਿੱਚ ਤਾਂ ਨਹੀਂ।
ਹੂੰ
ਹੂੰ ਕਿੰਨਾ ਹੋ ਗਿਆ ਟੋਟਲ?
ਟੋਟਲ ਹੋ ਗਿਆ ਇਹ ਬਾਈ ਸੱਤ ਘੰਟੇ ਤਾਂ ਹੋ ਗਏ ਸਿੱਧੇ, ਸਾਢੇ ਸੱਤ ਦੇ ਹਿਸਾਬ ਨਾਲ ਢਾਈ ਵਜੇ ਤੱਕ
ਹੂੰ ਹੁਣ ਹੋ ਗਏ ਪੌਣੇ ਚਾਰ।
ਹੈ। ਸਾਢੇ ਅੱਠ, ਸਵਾ ਸਵਾ ਘੰਟਾ, ਸਵਾ ਅੱਠ ਘੰਟੇ ਹੋ ਗਏ ਨਾ।
ਸਵਾ ਅੱਠ ਘੰਟੇ।
ਸਵਾ ਅੱਠ ਘੰਟੇ ਚ ਅੱਧਾ ਘੰਟਾ ਲਾ ਲਾ,
ਹੂੰ ਚਲ ਚਲ ਅੱਠ ਘੰਟੇ ਲਾ ਦੇ ਯਾਰ।
ਅੱਠ ਘੰਟੇ ਲਾ ਲਾ, ਅੱਠ ਘੰਟੇ ਚੱਲ ਗਿਆ।
ਤੇ ਆਹ ਤੇਰਾਂ ਉਂਗਲਾਂ 'ਚ ਕਿੰਨਾ ਤੇਲ ਪੈ ਜਾਂਦਾ ਤੇਰਾ?
ਕਾ
ਖਾਧੀਆਂ ਦਸ ਨੇ,
ਹਾਂ, ਦਸ ਉਂਗਲਾਂ 'ਚ ਕਿੰਨਾ ਤੇਲ ਪੈ ਜਾਂਦਾ ਤਾਂ?
ਇੱਕ ਉਂਗਲ ਦੇ ਵਿੱਚ ਸਵਾ ਕੁ ਦੋ ਲੀਟਰ ਤੇਲ ਪੈਂਦਾ।
ਨਹੀਂ ਬੜਾ ਬਹੁਤਾ
ਦਸ ਦੂਣਾ
ਵੀਹ
ਉਹ ਕਰਾਹ ਜਿਹਾ ਲਾਇਆ ਸੀ ਸੱਤ ਦਿਨ ਚਿੱਟੇ ਜਿਹੇ
ਵੀਹ,
ਵੀਹ ਬਾਈ ਬਾਈ ਤੇਈ ਲੀਟਰ ਤੇਲ ਖਾ ਗਿਆ।
ਵਾਲੇ ਚਾਰ ਜਿਹੇ।
ਬਾਈ, ਤੇਈ,
ਹਾਂ
ਅੱਠ ਤੀਆ ਚੌਵੀ, ਤਿੰਨ ਕੁ ਲੀਟਰ ਘੰਟੇ ਦੇ ਢਾਲਿਆ ਬਸ, ਤਿੰਨ, ਸਾਢੇ ਤਿੰਨ, ਸਵਾ ਤਿੰਨ ਬਸ।
ਹਾਂ ਹਾਂ ਤਿੰਨ ਕੁ ਲਾ ਲਾ, ਕੋਈ ਰਾਹਾਂ ਰੂਹਾਂ ਜੀ ਮੱਚ ਗਿਆ, ਆਪਾਂ ਕਿਹੜਾ ਰਾਹ ਲਾਇਆ।
ਹਾਂ, ਫੇਰ ਠੀਕ ਤੇਲ ਖਾਧਾ ਯਾਰ ਹਨਾ।
ਹੁਣ ਆਪਾਂ ਸੱਤ ਸਾਢੇ ਛੇ ਕਿਲੋਮੀਟਰ ਪਿੰਡ ਤੋਂ ਬੈਠੇ ਆ ਭਾਈ, ਤੇ ਸੱਤ ਕਿਲੋਮੀਟਰ।
ਤਿੰਨ ਤਿੰਨ
ਹੂੰ ਨਾ ਤੇਲ ਤਾਂ ਯਾਰ ਠੀਕ ਖਾਧਾ ਫਿਰ।
ਹਾਂ
ਤੇਲ ਤਾਂ ਕਿੰਨਾ ਖਾਧਾ ਯਾਰ, ਇਹਦਾ ਹੁਣ ਬਚਾ ਦੇ ਦਾ ਮੋਟਾ ਹੋਵੇ ਦਿਲ ਵਿੱਚ।
ਲਾਉਣੇ ਲਾਉਣੇ ਤੇਰੇ ਲਾਵਾਂ
ਮੈਂ ਉਹਦੇ ਲਾਤਾ ਤੇ ਆਪਣੇ ਤੇ ਜਿਹਨੇ ਆਪਾਂ ਨੂੰ ਭਾਵੇਂ ਬਚਾਤਾ।
ਸਿੱਧਾ ਨਾ। ਉਹ ਤਾਂ ਲਵਾਉਂਦਾ,
ਨਾ ਮੈਂ ਤਾਂ ਕੀ ਬਚਾਇਆ, ਮੈਂ ਤਾਂ ਚੱਲ
ਨਹੀਂ, ਘੰਟੋ ਘੰਟਾ ਆਪਣਾ ਪੰਦਰਾਂ ਹਜ਼ਾਰ ਦਾ ਸਾਡਾ ਕੰਮ ਦੀ ਸੋਲਾਂ ਦਾ।
ਉਹ ਉਹ ਤਾਂ ਲਵਾਉਂਦਾ ਨਹੀਂ।
ਨਹੀਂ, ਉਹ ਤਾਂ ਚੱਲ ਕੋਈ ਗੱਲ ਨਹੀਂ, ਆਪਾਂ ਤਾਂ ਪਿਆਰ ਨਾਲ ਉਹਦੇ ਵਾਂਗੂ ਯਾਰ ਮਿੱਤਰ ਦੇ ਆ ਜਾਂਦੇ ਆ।
ਨਹੀਂ ਹਾਂ, ਤੂੰ ਅੱਠ ਅੱਠ ਤੋਂ ਨਹੀਂ ਸੋਲਾਂ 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 ਅੱਠ ਤੋਂ ਸੋਲਾਂ ਸੌ ਰੁਪਇਆ ਬਾਣੀ ਦਾ ਸੋਲਾਂ ਸੌ ਤੇ ਚਾਰ ਸੌ ਇੱਕ ਨਾ,
ਹੂੰ
ਹੂੰ
ਦੋ ਹਜ਼ਾਰ ਰੁਪਇਆ ਕਰਾ ਦਾ ਬਣਿਆ, ਦੋ ਹਜ਼ਾਰ ਇੱਕੀ ਸੌ ਰੁਪਇਆ ਕਰਾ ਦਾ ਬਣਿਆ।
ਦੋ ਕੁ ਹਜ਼ਾਰ ਕਰਾ ਦਾ।
ਦਸ ਨੂੰ ਨਹੀਂ ਵੀਹ, ਤੂੰ ਐ ਮੰਨ ਲਾ ਵੀ ਸੌ ਰੁਪਏ ਤੋਂ ਘੱਟ ਹੀ ਹੈ ਤੇਰਾ।
ਹਾਂ, ਮਤਲਬ ਦਸ ਲੀਟਰ, ਦਸ ਲੀਟਰ ਕਹੇ ਨਾ ਤੂੰ। ਆਹ
ਕੀ ਵੀਹ ਲੀਟਰ ਆ ਗਿਆ,
ਜੇ
ਵੀਹ ਲੀਟਰ ਖਾ ਗਿਆ।
ਜੇ ਕਿਤੇ ਇਹਦੇ ਟਾਇਰ ਵੱਡੇ ਹੋਣ ਟਰੈਕਟਰ ਦੇ ਹਨਾ।
ਵੀਹ ਲੀਟਰ ਤੇਲ ਖਾ ਗਿਆ ਬਈ।
ਅਠਾਰਾਂ ਕੁ ਸੌ ਦਾ।
ਹੂੰ
ਸੌ ਰੁਪਏ ਲਾ ਤੂੰ, ਦੋ ਹਜ਼ਾਰ ਉਹ ਲਾ ਲਓ, ਚਾਰ ਹਜ਼ਾਰ ਦਾ ਜਿਹੜਾ ਆਪਣਾ ਦਸ ਬਾਰਾਂ ਹਜ਼ਾਰ ਦਾ ਕੰਮ ਦੀ ਚਾਰ।
ਹਾਂ, ਸੌ ਰੁਪਏ ਦੋ ਹਜ਼ਾਰ ਦਾ ਇਹ ਮੰਨ ਲਾ। ਹੂੰ ਚਾਰ ਚਾਰ ਹਜ਼ਾਰ ਚ ਹੀ ਕਰ ਹੋ ਗਿਆ, ਚਾਰ ਹਜ਼ਾਰ ਤੋਂ ਘੱਟ ਹੀ ਆ।
ਹੂੰ ਅੱਠ ਹਜ਼ਾਰ ਰੁਪਏ ਦਾ ਕੰਮ ਹੋ ਗਿਆ ਅੱਠ ਅੱਠ ਘੰਟਿਆਂ 'ਚ, ਚਾ ਅੱਧਾ ਅੱਧ ਬਚ ਜਾਂਦਾ ਯਾਰ।
ਹਾਂ,
ਬਚ ਜਾਂਦਾ, ਅੱਧ ਬਚ
ਅੱਧ ਵੱਜਦਾ।
ਹੂੰ
ਜਾਂਦਾ।
ਪਰ ਮੈਂ ਤਾਂ ਆਪ ਕਰਨੀ ਮੇਰੇ ਮੂੰਹ ਸਿਰ ਤਾਂ ਨਹੀਂ ਪਤਾ ਲੱਗ, ਘਰੇ ਸਿਆਣ ਦੇ ਨਹੀਂ ਜਿੱਦੇ ਜਾਂਦੇ ਆ ਵੀ ਕਰਕੇ ਕੀ ਆਏ ਹੋ।
ਨਾ ਮਿਹਨਤ ਤਾਂ ਭਾਈ ਫਿਰ ਕਰਨੀ ਪਊਗੀ।
ਵੀ ਮਿੱਟੀ ਨਾਲ ਕਿੱਥੇ ਘੁਲ ਕੇ ਆਇਆ ਅੱਜ?
ਹਾਂ,
ਜੇ ਹੋਰੂਆਂ ਜੇ ਵੱਡੇ ਟਰੈਕਟਰ ਇੱਕ ਕਟਾਈ ਨਹੀਂ ਇਹਦੀ ਨੇੜੇ ਪੈਂਦੀ ਤੇ ਇੱਕ ਬ੍ਰੇਕਾਂ ਦਾ ਹਨਾ।
ਨਹੀਂ ਕਟਾਈ ਤਾਂ ਬਹੁਤਾ ਹੁਣ ਪ੍ਰੈਸ਼ਰ ਤੇ ਗਿੱਜ ਗਏ ਤਾਂ ਲੋਕ।
ਹਾਂ, ਬ੍ਰੇਕ ਨਹੀਂ, ਜੇ
ਤੋਰਾ
ਨਹੀਂ, ਕਟਾਈ ਦਾ ਫਿਰ
ਬ੍ਰੇਕ
ਬਹੁਤਾ ਰੜਦਾ।
ਮੁੜਦਾ ਮੁੜਦਾ ਤਾਂ ਬਹੁਤ ਆ ਤੋਰਾ ਤਾਰਾ।
ਤੋਰਾ ਤਾਂ ਵਧੀਆ ਸੀ, ਤੇ ਜੇ ਬ੍ਰੇਕ ਬਰੂਕ ਹੋਣ ਨਾ ਇਹਦੇ ਫੋੜ ਦੇ ਦੂਜੇ, ਅਸਲ ਵਿੱਚ ਇਹਨੂੰ ਦੂਜਾ ਕਰਾਇਆ ਹੋਵੇ ਯਾਰ।
ਚਾਰ ਹਜ਼ਾਰ ਦਾ ਯਾਰ ਤੇਲ ਖਾ ਗਿਆ, ਛੇ ਹਜ਼ਾਰ ਰੁਪਇਆ ਖਾਧਾ ਨੇ।
ਹਾਂ
ਹਾਂ।
ਛੇ ਹਜ਼ਾਰ ਚ ਵਿੱਚੇ ਆਪਣਾ ਖਰਚਾ ਮੈਨੂੰ ਲੱਗਦਾ ਪੈ ਜਾਊਗਾ
ਆਥਣ ਦਾ ਉਹ ਤਾਂ ਫਿਰ ਮਿੱਟੀ ਘੱਟਾ ਫੇਰ ਹੀ ਨਿਕਲੂ, ਮਿੱਟੀ
ਹੈ।
ਚਲੋ ਬਾਈ ਠੀਕ ਆ।
ਘੱਟਾ ਫੇਰ ਹੀ ਨਿਕਲੂ।
ਠੀਕ ਹੈ।